ਉਹ ਸੂਬਾ ਜਿਹਦਾ ਸਾਰੇ ਪਾਣੀ ਤੇ ਹੱਕ ਸੀ ਪਹਿਲਾਂ ਤੁਸੀਂ ਉਹਦਾ ਪਾਣੀ ਧੱਕੇ ਨਾਲ ਫੋੜ ਕੇ ਦੂਜੇ ਸੂਬੇ ਨੂੰ ਦੇ ਦਿੱਤਾ ਤੇ ਹੁਣ ਜੇ ਦੂਜੇ ਸੂਬੇ ਨੇ ਕਿਸੇ ਨੇ ਆਪ ਦੇ ਸਮੇਂ ਤੋਂ ਪਹਿਲਾਂ ਆਪਦਾ ਪਾਣੀ ਵਰਤ ਲਿਆ ਤੁਸੀਂ ਕਹਿੰਦੇ ਹੋ ਜੀ ਹਿੱਸੇ ਤੋਂ ਵੀ ਵੱਧ ਪਾਣੀ ਦਿਓ ਇਹ ਕਿਸ ਤਰ੍ਹਾਂ ਦਾ ਜਿਹੜਾ ਇਨਸਾਫ ਆ ਹੋਇਆ ਇਹ ਜੀ BBMP ਤੋਂ ਜਿਹੜਾ ਪਾਣੀ ਹੈ ਹਰਿਆਣੇ ਨੇ ਜਦੋਂ ਆਪਣਾ ਹਿੱਸਾ ਇਸ ਸਾਲ ਦਾ ਪਾਣੀ ਵਰਤ ਲਿਆ ਕਿ ਤੁਸੀਂ ਜੀ ਫਿਰ ਵੀ ਹਰਿਆਣੇ ਨੂੰ ਪਾਣੀ ਦਿਓ ਇਹ ਕਿੱਦਾਂ ਦਾ ਇਨਸਾਫ ਪੰਜਾਬ ਦਾ ਪਾਣੀ ਤਾਂ ਜਿਹੜਾ ਰਿਪੀਰੀਅਨ ਸਟੇਟ ਵੀ ਨਹੀਂ ਸੀ ਉਹਨਾਂ ਨੂੰ ਵੰਡ ਕੇ ਦੇ ਦਿੱਤਾ ਗਿਆ ਪੰਜਾਬ ਤੇ ਹਰਿਆਣੇ ਦੀ ਵੰਡ ਤੋਂ ਬਾਅਦ ਤੇ ਜਿਹੜਾ ਸਾਂਝੇ ਪੰਜਾਬ ਦਾ ਪਾਣੀ ਜਿਹੜਾ ਯਮੁਨਾ ਦਾ ਮਿਲਦਾ ਸੀ ਕਿਉਂਕਿ ਉਹ ਤਾਂ ਹਰਿਆਣਾ ਵੀ ਪੰਜਾਬ ਦਾ ਹਿੱਸਾ ਸੀ 4.5 ਐਮਐਫ ਤੇ ਉਹਨੂੰ ਵੰਡਣ ਦਾ ਕੋਈ ਜ਼ਿਕਰ ਹੀ ਨਹੀਂ ਹੋਇਆ ਅਰ ਉਹਦੀ ਵੰਡ ਤਾਂ ਕੀ ਕਰਦੀ ਸੀ ਉਸੇ ਤਰ੍ਹਾਂ ਦਾ ਵਿਵਾਦ ਅੱਜ ਫੇਰ ਪੰਜਾਬ ਦੇ ਨਾਲ ਜਿਹੜਾ ਕੇਂਦਰ ਸਰਕਾਰ ਤੇ ਜਿਹੜੇ ਸਟੇਟ 'ਚ ਭਾਜਪਾ ਦੀ ਸਰਕਾਰ ਹੈ ਉਹਨਾਂ ਨੇ ਕੀਤਾ ਪੰਜਾਬ ਦੇ ਅੱਜ ਤਕਰੀਬਨ 75 ਤੋਂ ਜ਼ਿਆਦਾ ਪਰਸੈਂਟ ਜਿਹੜੇ ਜ਼ੋਨ ਆ ਜਿਹੜੇ ਡਾਰਕ ਟਨ ਚ ਦਾ ਦਿੱਤੇ ਆ 50 ਮਾਰੂਥਲ ਬਲ ਰਿਹਾ ਤੇ ਜਿਹੜੇ ਸੂਬੇ ਨੂੰ ਤੁਸੀਂ ਦੇ ਰਹੇ ਉਹਦੇ ਤਾਂ 70% ਪਾਣੀਆਂ ਨੂੰ ਲੈ ਕੇ ਅੱਜ ਕੇਂਦਰ ਨੇ ਫੇਰ ਇੱਕ ਬਹੁਤ ਵੱਡਾ ਧੋਖਾ ਤੇ ਵਿਦਕਰੜ ਜਿਹੜਾ ਪੰਜਾਬ ਦੇ ਨਾਲ ਕੀਤਾ ਕਿਉਂਕਿ ਪੰਜਾਬ ਉਹ ਸੂਬਾ ਹੈ ਜਿਹੜਾ ਪਾਣੀਆਂ ਦੇ ਨਾਮ ਤੇ ਵੱਸਿਆ ਹੋਇਆ ਜਦੋਂ ਪੰਜਾਬ ਤੇ ਹਰਿਆਣਾ ਵੰਡਿਆ ਗਿਆ ਤਾਂ ਤੁਸੀਂ ਦੇਖੋ ਵੀ 31 ਐਮਐਫ ਜਿਹੜਾ ਪਾਣੀ ਸੀ ਇਹਦਾ ਵੰਡ ਕੇ ਹਰਿਆਣ ਨੂੰ ਵੀ ਦਿੱਤਾ ਗਿਆ ਤੇ ਉਸ ਤੋਂ ਪਹਿਲਾਂ ਰਾਜਸਥਾਨ ਨੂੰ ਦਿੱਤਾ ਗਿਆ ਜਿਹੜੇ ਰਿਪੀਰੀਅਨ ਸਟੇਟ ਹੀ ਨਹੀਂ ਸੀ ਤੇ ਤੁਸੀਂ ਦੇਖੋ ਵੀ ਇਹ ਕਿੱਦਾਂ ਦੀ ਉਦੋਂ ਵੀ ਵੰਡ ਸੀ ਕਿ ਪੰਜਾਬ ਦਾ ਪਾਣੀ ਤਾਂ ਜਿਹੜਾ ਰਿਪੀਰੀਅਨ ਸਟੇਟ ਵੀ ਨਹੀਂ ਸੀ ਉਹਨਾਂ ਨੂੰ ਵੰਡ ਕੇ ਦੇ ਦਿੱਤਾ ਗਿਆ ਪੰਜਾਬ ਤੇ ਹਰਿਆਣ ਦੀ ਵੰਡ ਤੋਂ ਬਾਅਦ ਤੇ ਜਿਹੜਾ ਸਾਂਝੇ ਪੰਜਾਬ ਦਾ ਪਾਣੀ ਜਿਹੜਾ ਯਮੁਨਾ ਦਾ ਮਿਲਦਾ ਸੀ ਕਿਉਂਕਿ ਉਹ ਤਾਂ ਹਰਿਆਣਾ ਵੀ ਪੰਜਾਬ ਦਾ ਹਿੱਸਾ ਸੀ 4.5 ਐਮਐਫ ਤੇ ਉਹਨੂੰ ਵੰਡਣ ਦਾ ਕੋਈ ਜ਼ਿਕਰ ਹੀ ਨਹੀਂ ਹੋਇਆ ਤੁਸੀਂ ਸਤਲੁਜ ਬਿਆਸ ਦਾ ਤਾਂ ਵੰਡ ਲਿਆ ਤੇ ਉਹਦਾ ਵੰਡਿਆ ਨਹੀਂ ਗਿਆ ਮੈਂ ਇਹ ਇਸ਼ੂ ਵੀ ਅੱਜ ਦੀ ਪਾਰਲੀਮੈਂਟ 'ਚ ਰੇਜ਼ ਕੀਤਾ ਕਿਉਂ ਜਿਹੜਾ ਪਾਣੀ ਹੈ ਜਮਨਾ ਆਲਾ ਉਹਦੀ ਵੰਡ ਕੀਤੀ ਜਾਵੇ ਪਰ ਉਹਦੀ ਵੰਡ ਤਾਂ ਕੀ ਕਰਨੀ ਸੀ ਉਸੇ ਤਰ੍ਹਾਂ ਦਾ ਵਿਤਕਰਾ ਅੱਜ ਫੇਰ ਪੰਜਾਬ ਦੇ ਨਾਲ ਜਿਹੜਾ ਕੇਂਦਰ ਸਰਕਾਰ ਤੇ ਜਿਹੜੇ ਸਟੇਟ 'ਚ ਭਾਜਪਾ ਦੀ ਸਰਕਾਰ ਹੈ ਉਹਨਾਂ ਨੇ ਕੀਤਾ ਕਿ ਜੀ ਬੀਬੀਐਮਬੀ 'ਚੋਂ ਜਿਹੜਾ ਪਾਣੀ ਹੈ ਹਰਿਆਣੇ ਨੇ ਜਦੋਂ ਆਪਣਾ ਹਿੱਸਾ ਇਸ ਸਾਲ ਦਾ ਪਾਣੀ ਵਰਤ ਲਿਆ ਕਿ ਤੁਸੀਂ ਜੀ ਫੇਰ ਵੀ ਹਰਿਆਣ ਨੂੰ ਪਾਣੀ ਦਿਓ ਇਹ ਕਿੱਦਾਂ ਦਾ ਇਨਸਾਫ ਹੈ ਤੁਸੀਂ ਦੇਖੋ ਵੀ ਉਹ ਸੂਬਾ ਜਿਹੜਾ ਸਾਰੇ ਪਾਣੀ ਦੇ ਹੱਕ ਸੀ ਪਹਿਲਾਂ ਤੁਸੀਂ ਉਹਦਾ ਪਾਣੀ ਧੱਕੇ ਨਾਲ ਖੋ ਕੇ ਦੂਜੇ ਸੂਬਿਆਂ ਨੂੰ ਦਿੱਤਾ ਤੇ ਹੁਣ ਜੇ ਦੂਜੇ ਸੂਬੇ ਨੇ ਕਿਸੇ ਨੇ ਆਪ ਦੇ ਸਮੇਂ ਤੋਂ ਪਹਿਲਾਂ ਆਪਦਾ ਪਾਣੀ ਵਰਤ ਲਿਆ ਤੁਸੀਂ ਕਹਿੰਦੇ ਹੋ ਜੀ ਹਿੱਸੇ ਤੋਂ ਵੀ ਵੱਧ ਪਾਣੀ ਦਿਓ ਇਹ ਕਿਸ ਤਰ੍ਹਾਂ ਦਾ ਜਿਹੜਾ ਇਨਸਾਫ ਆ ਹੋਇਆ ਕਿਉਂਕਿ ਪੰਜਾਬ ਦੇ ਅੱਜ ਤੱਕ तकरीबन 75 ਤੋਂ ਜ਼ਿਆਦਾ ਪਰਸੈਂਟ ਜਿਹੜੇ ਜ਼ੋਨ ਆ ਜਿਹੜੇ ਡਾਰਕ ਜ਼ੋਨ ਤੇ ਜਾ ਚੁੱਕਿਆ ਹੈ ਪੰਜਾਬ ਮਾਰੂਥਲ ਬਣ ਰਿਹਾ ਤੇ ਜਿਹੜੇ ਸੂਬੇ ਨੂੰ ਤੁਸੀਂ ਦੇ ਰਹੇ ਉਹਦੇ ਸਿਰਫ 60% ਸੋ ਬਹੁਤ ਵੱਡਾ ਵਿਤਕਰਾ ਕੇਂਦਰ ਸਰਕਾਰ ਨੇ ਕੀਤਾ ਹੈ ਮੇਰੀ ਸਰਕਾਰ ਨੂੰ ਇਹ ਬੇਨਤੀ ਹੈ ਕਿ ਤੁਸੀਂ ਇਸ ਤਰ੍ਹਾਂ ਨਾ ਕਰੋ ਬਹੁਤ ਸੰਤਾਪ ਪਹਿਲਾਂ ਵੀ ਇਹਨਾਂ ਮੁੱਦਿਆਂ ਕਰਕੇ ਪੰਜਾਬ ਨੇ ਭੋਗਿਆ ਸੋ ਪੰਜਾਬ ਇਹਨੂੰ ਕਦੇ ਬਰਦਾਸ਼ਤ ਨਹੀਂ ਕਰੂਗਾ ਆਮ ਆਦਮੀ ਪਾਰਟੀ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਅਸੀਂ ਇਹ ਲਈ ਸੰਘਰਸ਼ ਕਰਾਂਗੇ ਤੇ ਮੇਰੀ ਦੁਬਾਰਾ ਕੇਂਦਰ ਸਰਕਾਰ ਨੂੰ ਬੇਨਤੀ ਹੈ ਕਿ ਇਹਦੇ ਤੇ ਵਿਚਾਰ ਹੈ ਜਿਹੜਾ ਕਰਨਾ ਚਾਹੀਦਾ ਇਹ ਫੈਸਲੇ ਨੂੰ ਵਾਪਸ ਲੈਣਾ ਚਾਹੀਦਾ ਕਿਉਂਕਿ ਕਿਸੇ ਵੀ ਹਾਲਾਤ 'ਚ ਅਸੀਂ ਇਸ ਫੈਸਲੇ ਨੂੰ ਨਹੀਂ ਜਿਹੜਾ ਉਹ ਬਰਦਾਸ਼ਤ ਕਰਾਂਗੇ